ਮੈਂਬਰ ਵੀ ਦੇ ਕੇ ਜਾਂਦੇ ਆ। ਪਿੰਡ ਸੰਗਤੀ ਵਾਲੇ ਤੋਂ ਮੁੰਡਾ ਪ੍ਰੈਕਟਿਸ ਕਰਦਾ ਹੈ, ਗੁਰਪ੍ਰੀਤ, ਆਓ ਜੀ।
ਹੋ ਜਾ ਨਾਲ ਆ ਜਾ, ਆ ਜਾ, ਆ ਜਾ।
ਨਾਲ ਜੇ ਹੋ ਜਾ ਤੂੰ।
ਪ੍ਰਧਾਨ ਦੀ ਫੋਟੋ।
ਹੈਲੋ ਭਾਈ ਰੋਕ। ਹੈਲੋ ਭਾਈ ਰੋਕ। ਗੱਜ ਵੱਜ ਕੇ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਉੱਚ ਕਮੇਟੀ ਦਾ, ਲਹਿਰੇ ਹਲਕੇ ਵਾਲਿਆਂ ਵੱਲੋਂ, ਜਿਨ੍ਹਾਂ ਨੇ ਸਾਨੂੰ ਮੀਟਿੰਗ ਦਿੱਤੀ ਬਹੁਤ ਲੰਮੇ ਸਮੇਂ ਬਾਅਦ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੈਂ ਪਰਸੋਂ ਤੋਂ ਲੈ ਕੇ ਫੋਨ ਵੀ ਬਹੁਤ ਵੀਰਾਂ ਨੂੰ ਕੀਤੇ ਨੇ। ਸਹੀ ਇਹ ਦੱਸੋ, ਤੁਸੀਂ ਕਿੰਨੇ ਬੰਦਿਆਂ ਨੂੰ ਫੋਨ ਕਰਿਆ? ਇਹ ਦੱਸੋ ਵੀ ਤੁਸੀਂ ਬਾਰਾਂ ਖਾਸੇ ਬੰਦਿਆਂ ਨੇ ਕਿੰਨੇ ਫੋਨ ਕਰੇ ਨੇ ਮੀਟਿੰਗ ਵਾਸਤੇ? ਦੱਸੋ ਜੀ। ਚਾਰ ਬੰਦਿਆਂ ਨੂੰ ਕਰਿਆ ਤੁਸੀਂ। ਹੋਰ ਦੱਸੋ ਜੀ ਪ੍ਰਧਾਨ ਜੀ, ਜਿਹਨੇ ਫੋਨ ਕਰਿਆ। ਸਾਰਿਆਂ ਨੂੰ ਕਰਤਾ, ਧੰਨਵਾਦ, ਕਿਉਂਕਿ ਡਿਊਟੀ ਆਪਣੀ ਇਹ ਇਹ ਆਪਣੀ ਡਿਊਟੀ ਹੈ। ਤੁਸੀਂ ਬਾਰਾਂ ਪ੍ਰਧਾਨ ਲਾਇਓ ਕਮੇਟੀ ਨੇ ਕਿ ਸਾਡਾ ਵਜ਼ਨ ਘਟੇ। ਮੇਰੀ ਤੁਹਾਡੇ ਤੇ ਜ਼ਿੰਮੇਵਾਰੀ ਲਾਤੀ। ਮੈਂ ਤੁਹਾਡਾ ਫੋਨ ਵੀ ਉਡੀਕਦਾ ਰਹਿਣਾ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਮੈਂਬਰਸ਼ਿਪ ਵਧਾਓ, ਪਹਿਲਾਂ ਵੀ ਆਪਾਂ ਇਹ ਗੱਲ ਚੱਲੀ ਸੀ ਪਿਛਲੀ ਵਾਰ। ਮੈਂ ਹੁਣ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਕੋਸ਼ਿਸ਼ ਕਰੋ, ਮੈਨੂੰ ਜਦੋਂ ਮਰਜ਼ੀ ਬੁਲਾਓ, ਕਿਉਂਕਿ ਮੈਂ ਪਹਿਲਾਂ ਜੋ ਆਪਣੇ ਦਿਮਾਗ ਨਾਲ ਸ਼ੁਰੂਆਤ ਕੀਤੀ ਸੀ ਮੀਟਿੰਗਾਂ, ਉਹ ਕਾਮਯਾਬ ਨਹੀਂ ਹੋਈਆਂ। ਕਰੋ, ਕਿਸੇ ਨੂੰ ਜਦੋਂ ਵੀ ਮਰਜ਼ੀ ਮੇਰੀ ਲੋੜ ਹੈ, ਮੈਨੂੰ ਫੋਨ ਕਰੋ। ਅਗਰ ਕੋਈ ਮੇਰੀ ਮਜਬੂਰੀ ਹੈ, ਮੈਂ ਦੱਸ ਦੂੰਗਾ, ਨਹੀਂ ਮੈਂ ਜੇ ਤੁਸੀਂ ਅੱਧੀ ਰਾਤ ਵੀ ਫੋਨ ਕਰਦੇ ਹੋ।